ਰਜਿੰਦਰ ਕੌਰ ਇਸ ਟਾਈਮ ਦੇ ਉੱਤੇ ਜੇ ਗੱਲ ਕਰੀਏ, ਮੈਦਾਨ 'ਚ ਕਿਉਂ ਆਏ? ਕੀ ਅੰਮ੍ਰਿਤਸਰ ਦੇ ਉੱਤੋਂ ਉਪਕਾਰ ਸਿੰਘ ਜੀ ਦਾ ਤੁਸੀਂ ਨਾਮ ਲਿਆ, ਹਰਪਾਲ ਸਿੰਘ ਬਲੇਰ ਦਾ ਨਾਮ ਲਿਆ, ਕੀ ਉਹ ਕਾਨਫਰੰਸ ਕਰਨ ਦੇ ਵਿੱਚ ਸਫਲ ਨਹੀਂ ਸੀ ਹੋ ਸਕਦੇ?
ਨਹੀਂ ਬੇਟਾ ਜੀ, ਕਦੇ ਵੀ ਇਹ ਗੱਲ ਨਹੀਂ ਹੁੰਦੀ। ਸਾਰੇ ਅਸੀਂ ਜਥੇਦਾਰ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਮੈਂ ਇਸਤਰੀ ਵਿੰਗ ਦੀ ਪ੍ਰਧਾਨ ਹੋਣ ਦੇ ਨਾਤੇ ਸਾਰੇ ਹੀ ਬਕਾਲਾ ਸਾਹਿਬ ਦੇ ਨੇੜੇ ਜਿਹੜੇ ਜ਼ਿਲ੍ਹੇ ਪੈਂਦੇ, ਸਾਰਿਆਂ 'ਚ ਮੇਰੀਆਂ ਪ੍ਰੈਸ ਕਾਨਫਰੰਸ ਨੇ। ਇੱਕ ਮਿੰਟ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ। ਸਾਡੇ ਜਥੇਦਾਰ ਚਾਹੇ ਉਹ ਉਪਕਾਰ ਸਿੰਘ ਸੰਧੂ ਜੀ ਨੇ, ਚਾਹੇ ਬਲੇਰ ਸਾਹਿਬ ਨੇ, ਸਕਸ਼ਮ ਨੇ। ਉਹਨਾਂ ਨੇ ਪਹਿਲਾਂ ਵੀ ਬਹੁਤ ਵੱਡੇ ਰਿਜ਼ਲਟ ਦਿੱਤੇ ਨੇ। ਮੈਂ ਆਪਣੀਆਂ ਬੀਬੀਆਂ ਨੂੰ ਲਾਮਬੰਦ ਕਰਨ ਆਈ ਹਾਂ। ਮੈਨੂੰ ਪ੍ਰਧਾਨ ਬਣਿਆ ਨੂੰ ਸਿਰਫ 1 ਸਾਲ ਹੋਇਆ। ਪਹਿਲਾਂ ਮੈਂ ਸੇਵਾਦਾਰ ਦੇ ਤੌਰ ਤੇ 30 ਸਾਲ ਤੋਂ ਸਰਦਾਰ ਮਾਨ ਨਾਲ ਨਿਭ ਰਹੀ ਹਾਂ। ਜਿਹੜੇ ਮੇਰੇ ਪੁਰਾਣੇ ਹੈਗੇ ਨੇ, ਸਾਰੇ ਮੈਨੂੰ ਜਾਣਦੇ ਨੇ, ਸਾਰਾ ਸਿੱਖ ਜਗਤ ਮੈਨੂੰ ਜਾਣਦਾ। ਮੈਂ 30 ਸਾਲ ਤੋਂ ਆਪਣੀਆਂ ਸੇਵਾਵਾਂ ਸਿੱਖ ਪੰਥ ਵਿੱਚ ਨਿਭਾ ਰਹੀ ਹਾਂ ਔਰ 30 ਸਾਲ ਤੋਂ ਮੈਂ ਸਰਦਾਰ ਦੀਆਂ ਸਟੇਜਾਂ ਤੇ, ਸਰਦਾਰ ਮਾਨ ਦੀਆਂ ਸਟੇਜਾਂ ਤੇ ਵਿਚਰ ਰਹੀ ਹਾਂ। 9 ਮਹੀਨਿਆਂ ਦਾ ਆਪਣਾ ਬੱਚਾ ਲਿਜਾ ਕੇ 22 22 ਸਟੇਜਾਂ ਤੇ ਮੈਂ ਇੱਕ ਪਿੰਡ 'ਚ ਇੱਕ ਦਿਨ 'ਚ ਬੋਲਦੀ ਸੀ, 96 ਤੋਂ ਲੈ ਕੇ। ਸਰਦਾਰ ਉਪਕਾਰ ਸਿੰਘ ਸੰਧੂ, ਸਰਦਾਰ ਬਲੇਰ ਪੂਰੀ ਤਰ੍ਹਾਂ ਸਮਰੱਥ ਨੇ ਮੀਟਿੰਗਾਂ ਕਰਨ ਦੇ ਤੇ ਇਕੱਠ ਕਰਨ ਦੇ। ਮੈਂ ਮਾਈ ਭਾਗੋ ਦੀ ਵਾਰਸ ਹਾਂ। ਇਸਤਰੀ ਅਕਾਲੀ ਦਲ ਅੰਮ੍ਰਿਤਸਰ ਦੀ ਪ੍ਰਧਾਨ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਕਿ ਮੈਂ ਬੀਬੀਆਂ ਨੂੰ ਲਾਮਬੰਦ ਕਰਾਂ, ਸਾਡੇ ਨਾਲ ਜੋੜਾਂ। ਸਾਡੀ 50% ਵੋਟ ਹੈ। ਅਸੀਂ ਬੀਬੀਆਂ ਨੂੰ ਦੱਸਣਾ ਹੈ ਕਿ ਅਸੀਂ ਆਪਦੇ ਵੀਰਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਇੱਕ ਰਾਜ ਭਾਗ ਵੱਲ ਵੱਧ ਸਕਦੇ ਹਾਂ। ਅਸੀਂ ਲੋਕਾਂ ਨੂੰ ਦੱਸਣਾ ਹੈ। ਸਾਨੂੰ ਵਾਹਿਗੁਰੂ ਨੇ ਬੋਲਣ ਦੀ ਸਮਰੱਥਾ ਦਿੱਤੀ ਹੈ, ਸਾਨੂੰ ਦੱਸਣਾ ਫਰਜ਼ ਬਣਦਾ ਹੈ। ਕਿਉਂ ਨਾ ਦੱਸੀਏ ਅਸੀਂ?